ਬੇਰੁਜ਼ਗਾਰ 5994 ETT ਅਧਿਆਪਕਾਂ ਦਾ ਸਿੱਖਿਆ ਮੰਤਰੀ ਪੰਜਾਬ ਦੇ ਪਿੰਡ ਗੰਭੀਰਪੁਰ ਵਿਖੇ ਧਰਨਾ ਚੱਲ ਰਿਹਾ ਹੈ। ਰਾਤ ਦੇ ਸਮੇਂ ਧਰਨੇ ਤੇ ਬੈਠੀਆਂ ਮਹਿਲਾ ਅਧਿਆਪਕਾਂ ਨੇ ਦੱਸਿਆ ਕਿ ਜੇਕਰ ਪ੍ਰਸ਼ਾਸਨ ਵੱਲੋਂ ਮੰਗਲਵਾਰ 3 ਵਜੇ ਤੱਕ ਪ੍ਰੀਖਿਆ ਦੀ ਤਰੀਕ ਨਾ ਬਦਲੀ ਤਾਂ ਸਾਨੂੰ ਵੱਡੇ ਐਕਸ਼ਨ ਲੈਣ ਲਈ ਮਜਬੂਰ ਹੋਣਾ ਪਵੇਗਾ। ਉਹਨਾਂ ਨੇ ਦੱਸਿਆ ਕਿ ਅਸੀਂ ਸ੍ਰੀ ਅਨੰਦਪੁਰ ਸਾਹਿਬ ਨੰਗਲ ਮੇਨ ਰੋਡ ਉੱਤੇ ਕੱਲ ਸਿੱਖਿਆ ਮੰਤਰੀ ਦੀ ਕੋਠੀ ਦਾ ਘਿਰਾਓ ਕਰਨ ਤੋਂ ਬਾਅਦ ਧਰਨੇ ਤੇ ਬੈਠੇ ਹੋਏ ਹਾਂ ਅਤੇ ਪ੍ਰਸ਼ਾਸਨ ਨੇ ਆਸ਼ਵਾਸਨ ਦਿੱਤਾ ਸੀ ਕਿ ਮੰਗਲਵਾਰ ਤੱਕ ਮੀਟਿੰਗ ਕਰਵਾ ਕੇ ਉਹਨਾਂ ਦੀ ਪ੍ਰੀਖਿਆ ਦੀ ਤਰੀਕ ਬਦਲਵਾ ਦਿੱਤੀ ਜਾਵੇਗੀ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਗੱਪੀ ਮੰਤਰੀ ਮੁਰਦਾਬਾਦ, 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 ਮੁਰਦਾਬਾਦ! ਭੁੱਖੜ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸੜਕਾਂ ਤੇ ਰੋਲਤਾ, ਹਾਏ ਹਾਏ, ਹਾਏ ਹਾਏ, ਹਾਏ ਹਾਏ! ਸਾਰੇ ਪਿੱਟੋ, ਹਾਏ ਹਾਏ, ਹਾਏ ਹਾਏ, ਹਾਏ ਹਾਏ! ਹੱਲ ਕਰੇ, ਹਾਏ ਹਾਏ, ਹਾਏ ਹਾਏ, ਹਾਏ ਹਾਏ! ਜੂਨ ਚ ਪੇਪਰ ਲਵੇ ਸਾਡਾ, ਹਾਏ ਹਾਏ, ਹਾਏ ਹਾਏ, ਹਾਏ ਹਾਏ! ਕੱਲ੍ਹ ਹੀ ਸਾਡਾ ਹੱਲ ਕਰੇ, ਹਾਏ ਹਾਏ, ਹਾਏ ਹਾਏ, ਹਾਏ ਹਾਏ! ਗੱਪੀ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਅਸੀਂ ਸਮੂਹ ETT cadre 5994 ਦਾ ਆਪਣੇ ਸੰਘਰਸ਼ ਲਈ ਕੱਲ੍ਹ ਰਾਤ ਤੋਂ ਲੈ ਕੇ, ਕੱਲ੍ਹ ਦਿਨ ਤੋਂ ਲੈ ਕੇ ਇੱਥੇ ਅਸੀਂ ਆਪਣਾ ਪ੍ਰੋਟੈਸਟ ਲਗਾ ਰਹੇ ਹਾਂ। ਇਸ ਸਮੇਂ ਦੇ ਦੌਰਾਨ ਜੋ ਸਾਡਾ ETT cadre ਹੈ, ਇਹ ਓਪਨ ਏਰੀਏ ਦੇ ਵਿੱਚ ਜਿਹੜਾ ਨੈਸ਼ਨਲ ਹਾਈਵੇ ਹੈ, ਉਹਦੇ ਨਾਲ ਨਾਲ ਇੱਦਾਂ ਸੁੱਤਾ ਹੋਇਆ ਹੈ ਔਰ ਆਪਣੇ ਸੰਘਰਸ਼ ਦਾ ਇਹ ਰਾਤਾਂ ਨੂੰ ਵੀ ਪ੍ਰਗਟਾਵਾ ਕਰ ਰਿਹਾ ਹੈ ਕਿ ਅਸੀਂ ਆਪਣਾ ਸੰਘਰਸ਼ ਕਿਸ ਤਰ੍ਹਾਂ ਕਰ ਰਹੇ ਹਾਂ। ਪਰ ਜਿੱਥੋਂ ਤੱਕ ਮੈਨੂੰ ਲੱਗ ਰਿਹਾ ਹੈ, ਪ੍ਰਸ਼ਾਸਨ ਸਿਰਫ ਡਿਊਟੀ ਨਿਭਾ ਰਿਹਾ ਹੈ। ਕੱਲ੍ਹ ਤੋਂ ਜਦ ਅਸੀਂ ਪ੍ਰੋਟੈਸਟ ਲਗਾ ਰਹੇ ਸੀ ਤਾਂ ਲੇਡੀ ਕਾਂਸਟੇਬਲ ਦੀਆਂ ਲਗਭਗ 15 ਤੋਂ 20 ਲੇਡੀ ਕਾਂਸਟੇਬਲ ਐਸੇ ਸੀ ਜਿਹੜੇ ਉੱਥੇ ਪ੍ਰੋਵਾਈਡ ਕੀਤੇ ਜਾ ਰਹੇ ਸੀ ਕਿ ਉਹ ਸਾਨੂੰ ਰੋਕ ਸਕਣ, ਪਰ ਸਾਡੀ ਸਿਕਿਉਰਿਟੀ ਲਈ ਅੱਜ ਸਾਡੀ ਦੂਸਰੀ ਰਾਤ ਹੈ ਲੜਕੀਆਂ ਦੀ, ਇੱਥੇ ਸੜਕ ਦੇ ਉੱਪਰ ਕੋਈ ਲੇਡੀ ਕਾਂਸਟੇਬਲ ਪ੍ਰੋਵਾਈਡਡ ਨਹੀਂ ਹੈ, ਓਨਲੀ ਜੈਂਟਸ ਤਿੰਨ ਨੇ। ਤੁਸੀਂ ਦੇਖੋ ਕਿ ਅਗਰ ਇਹਨਾਂ ਨੇ ਆਪਣੇ ਬੈਰੀਕੇਡ ਲਗਾਉਣੇ ਨੇ, ਉਦੋਂ ਪ੍ਰੋਟੈਕਸ਼ਨ ਬਿਹਾਫ ਇਹਨਾਂ ਨੂੰ ਦੇਖ ਜਾਂਦਾ ਹੈ, ਪਰ ਜਿੱਦਾਂ ਨਾਰਮਲ ਕਮਿਊਨਿਟੀ ਦੇ ਵਿੱਚ ਲੜਕੀਆਂ ਨੂੰ ਪ੍ਰੋਟੈਕਸ਼ਨ ਚਾਹੀਦੀ ਹੈ ਤੇ ਇੱਥੇ ਕੋਈ ਲੇਡੀ ਕਾਂਸਟੇਬਲ ਅਵੇਲੇਬਲ ਨਹੀਂ। ਤਾਂ ਇਹ ਇੱਥੋਂ ਪੁਖਤੇ ਨਜ਼ਰ ਆਉਂਦੇ ਨੇ ਕਿ ਇਹ ਨਾ ਤਾਂ ਸਾਡੀ ਪ੍ਰੋਟੈਕਸ਼ਨ ਲਈ ਅਵੇਅਰ ਨੇ ਤੇ ਸਾਡੀ ਭਰਤੀ ਲਈ ਤਾਂ ਅਵੇਅਰ ਇਹਨਾਂ ਨੇ ਹੋਣਾ ਹੀ ਕੀ ਹੈ। ਲਾਸਟ ਵਾਰਨਿੰਗ ਅਸੀਂ ਫਿਰ ਇਹ ਕਰਦੇ ਹਾਂ ਕਿ ਜਿੱਦਾਂ ਅਸੀਂ ਇੱਥੇ ਸੜਕਾਂ ਦੇ ਉੱਪਰ ਬਹਿ ਕੇ ਸਫ਼ਰ ਕਰ ਰਹੇ ਹਾਂ, ਤਾਂ ਸਾਡੀ ਜਿਹੜੀ ਕੱਲ੍ਹ ਦੀ ਮੰਗ ਆ, ਉਸ ਨੂੰ ਵਾਜਿਬ ਤੌਰ ਤੇ ਹੱਲ ਕੀਤਾ ਜਾਵੇ। 3 ਵਜੇ ਤੱਕ ਸਾਡੇ ਪੇਪਰ ਦੀ ਤਾਰੀਖ ਹੈ ਜਿਹੜੀ, ਉਹ 28 ਜਾਂ 29 ਜੂਨ ਦੇ ਲਗਭਗ ਨਜ਼ਦੀਕ ਜਾਂ ਜੁਲਾਈ ਦੇ 6 ਤਰੀਕ ਤੋਂ ਪਹਿਲਾਂ ਪਹਿਲਾਂ ਸਾਡੇ ਪੇਪਰ ਦੀ ਤਾਰੀਖ ਹੈ ਜਿਹੜੀ, ਉਹ ਨਿਯੁਕਤ ਕੀਤੀ ਜਾਵੇ। ਅਦਰਵਾਈਜ਼ ਜਿਹੜਾ ਬੱਚਿਆਂ ਨੇ ਸੰਘਰਸ਼ ਕਰਨਾ ਉਹ ਤਾਂ ਕਰਨਾ ਹੀ ਕਰਨਾ, ਪਰ ਜਿਹੜੀ ਇੱਥੇ ਹਰਾਸਮੈਂਟ ਅਸੀਂ ਭੁਗਤ ਰਹੇ ਹਾਂ, ਉਹਦਾ ਨਤੀਜਾ ਨਹੀਂ ਫਿਰ 3 ਵਜੇ ਤੋਂ ਬਾਅਦ ਸਰਕਾਰ ਨੂੰ ਦੇਖਣ ਨੂੰ ਮਿਲ ਜਾਣਾ ਹੈ ਕਿ ਅਸੀਂ ਕੀ ਕਰ ਸਕਦੇ ਹਾਂ ਤੇ ਕੀ ਨਹੀਂ ਕਰ ਸਕਦੇ।